ਆਈਏਐਸ ਅਫਸਰ ਜਦੋਂ ਕੁਰਸੀ ਤੇ ਬਹਿ ਜਾਂਦਾ, ਫਿਰ ਕਈ ਵਾਰੀ ਬੰਦੇ ਨੂੰ ਬੰਦਾ ਨਹੀਂ ਸਮਝਦਾ।
ਹਾਂ।
ਇਹ ਬੜੀ ਚਰਚਾ ਆ, ਮੈਂ ਫਿਰ ਦਵਾਂ, ਸ਼ਾਇਦ ਪਹਿਲਾਂ ਵੀ ਆਪਣੀ ਗੱਲ ਹੋਈ ਹੈ।
ਹਾਂਜੀ।
ਆ ਜਿਹੜੇ ਮੁਲਾਜ਼ਮ ਨਾਰੇ ਨੂਰੇ ਲਾ ਰਹੇ ਨੇ, ਧਰਨੇ ਮਾਰ ਰਹੇ ਨੇ, ਚੀਕ ਚਿਹਾੜਾ ਪਾ ਰਹੇ ਨੇ, ਕੈਬਨਿਟ ਸਬ ਕਮੇਟੀ ਨਾਲ ਮੀਟਿੰਗਾਂ ਕਰ ਰਹੇ ਨੇ, ਉਹ ਕਹਿੰਦੇ ਵੀ ਦੋ ਮੁੱਦਿਆਂ ਤੇ ਤੇ ਸਾਨੂੰ ਰਗੜਤਾ ਆਈਏਐਸ ਅਫਸਰਾਂ ਨੇ।
ਹੂੰ ਹੂੰ
ਛੇਵੇਂ ਕੇਂਦਰੀ ਤਨਖਾਹ ਕਮਿਸ਼ਨ ਦਾ ਡੀਏ ਵੀ ਸਾਰਾ ਡਕਾਰ ਗਏ, ਪਚਵੰਜਾ ਪਰਸੈਂਟ ਲੈ ਰਹੇ ਆ, ਔਰ ਮੁਲਾਜ਼ਮਾਂ ਨੂੰ ਬਿਆਲੀ ਫੀਸਦ ਤੇ ਇਹਨਾਂ ਨੇ ਰੋਕਿਆ, ਬ੍ਰੇਕਾਂ ਲਾਈਆਂ ਨੇ ਵੀ ਜੇ ਮੁਲਾਜ਼ਮਾਂ ਨੂੰ ਦੇਤਾ ਪੂਰਾ ਪਚਵੰਜਾ ਪਰਸੈਂਟ ਤੇ ਬਜਟ ਤਹਿਸ ਨਹਿਸ ਹੋ ਜਾਊਗਾ।
ਹੂੰ
ਦੂਸਰੇ ਪਾਸੇ ਏਰੀਅਰ ਛੇਵੇਂ ਤਨਖਾਹ ਕਮਿਸ਼ਨ ਦਾ ਪੂਰਾ ਖਾ ਪੀ ਗਏ ਨੇ ਕਈ ਸਾਲ ਪਹਿਲਾਂ ਆਈਏਐਸ ਅਫਸਰ, ਤੇ ਮੁਲਾਜ਼ਮਾਂ ਨੂੰ ਹਾਲੇ ਤਾਈਂ ਦਿੱਤਾ ਨਹੀਂ। ਹੁਣ ਕਹਿੰਦੇ ਵੀ ਪੈਨਸ਼ਨਾਂ ਨੂੰ ਦੇਵਾਂਗੇ ਛੱਤੀ ਬਿਆਲੀ ਕਿਸ਼ਤਾਂ 'ਚ, ਤੇ ਜਿਹੜੇ ਪੈਂ ਆਪਣੇ ਮੁਲਾਜ਼ਮ ਨੇ ਉਹਨਾਂ ਨੂੰ ਛੱਤੀ ਕਿਸ਼ਤਾਂ 'ਚ। ਲੱਗਦਾ ਨਹੀਂ ਵੀ ਇਹ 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 ਵੀ ਕਿਤੇ ਨਾ ਕਿਤੇ ਧੱਕੇਸ਼ਾਹੀ ਹੈ?
ਹਾਂ, ਮੈਂ ਤੁਹਾਡੇ ਨਾਲ ਸਹਿਮਤ ਹਾਂ। ਇਹ ਜਿਹੜੇ ਪਹਿਲੀ ਗੱਲ ਤਾਂ ਥੋੜਾ ਜਿਹਾ ਆਪਾਂ ਨੂੰ ਕਰੈਕਟ ਕਰਨ ਦੀ ਲੋੜ ਹੈ, ਆਈਏਐਸ ਅਫਸਰ ਬੜੇ ਘੱਟ ਗਿਣਤੀ 'ਚ ਹੈਗੇ ਆ, ਜਿਹੜੇ ਡੇਢ ਸੌ ਤੋਂ ਦੋ ਸੌ ਦੇ ਵਿੱਚ ਵਿੱਚ ਵੇਰੀ ਕਰਦਾ ਰਹਿੰਦਾ ਹੈਗਾ, ਬਾਹਲਾ ਵੱਡਾ ਵਜ਼ਨ ਨਹੀਂ ਹੈਗਾ, ਨੰਬਰ ਇੱਕ।
ਜੀ ਜੀ ਹੂੰ ਹੂੰ
ਨੰਬਰ ਦੋ ਦੇ ਉੱਤੇ ਇਹਨਾਂ ਦਾ ਡੀਏ ਵਗੈਰਾ ਆਲ ਇੰਡੀਆ ਲੈਵਲ ਦੇ ਉੱਤੇ ਗਵਰਨਮੈਂਟ ਆਫ ਇੰਡੀਆ ਫਿਕਸ ਕਰਦੀ ਹੈ ਕਿ ਕਦੋਂ ਕਿੰਨਾ ਕਿੰਨਾ ਇਹਨਾਂ ਨੂੰ ਤਨਖਾਹ।
ਹੂੰ ਸਾਰੇ ਪੰਜਾਬ ਦੇ ਮੁਲਾਜ਼ਮਾਂ ਨੂੰ ਕਲਾਸ ਫੋਰ ਤੋਂ ਲੈ ਕੇ ਆਈਏਐਸ ਆਈਏਐਸ ਅਫਸਰ ਨੂੰ ਕੇਂਦਰੀ ਪੈਟਰਨ ਤੇ ਹੀ ਮਿਲਦਾ ਹੈ।
ਨਹੀਂ ਨਹੀਂ, ਮੈਂ ਦੱਸਦਾ, ਮੈਂ ਦੋ ਗੱਲਾਂ ਆ। ਦੇਖੋ, ਆਪਣਾ ਕੇਂਦਰ ਸਰਕਾਰ ਆਈਏਐਸ ਅਫਸਰਾਂ ਦਾ ਤਨਖਾਹ, ਡੀਏ ਉਹ ਫਿਕਸ ਕਰਦੀ ਹੈ ਤੇ ਪੇਮੈਂਟ ਉਹਨੂੰ ਜਿਸ ਗਵਰਨਮੈਂਟ, ਜਿਸ ਸਟੇਟ ਦੇ ਵਿੱਚ ਉਹਦੀ ਪੋਸਟਿੰਗ ਆ, ਉਹ ਦਿੰਦੀ ਹੈ।
ਜਾਣਾ ਤੇ ਪੰਜਾਬ ਦੇ ਖਜ਼ਾਨੇ 'ਚੋਂ ਹਾਂ ਫਿਰ।
ਪੰਜਾਬ ਦੇ ਖਜ਼ਾਨੇ ਚੋਂ। ਨੰਬਰ ਇੱਕ, ਜਿਹੜੇ ਆਪਣੇ ਮੁਲਾਜ਼ਮ ਪੰਜਾਬ ਦੇ ਆ, ਇਹਨਾਂ ਨੂੰ ਪੀਅਨ ਤੋਂ ਲੈ ਕੇ ਕਲਾਸ ਵਨ ਅਫਸਰ ਤੱਕ ਸਾਰੀ ਦੀ ਸਾਰੀ ਪੇਮੈਂਟ ਇਹ ਪੰਜਾਬ ਸਰਕਾਰ ਹੀ ਕਰਦੀ ਹੈ।
ਹੂੰ ਹੂੰ ਹੂੰ
ਹੁਣ ਮੈਂ ਤੁਹਾਨੂੰ ਪਹਿਲਾਂ ਵੀ ਕਈ ਵਾਰੀ ਕਿਹਾ ਹੈਗਾ ਆ ਕਿ ਜਿੱਦਾਂ ਬਾਪ ਹੈ, ਬਾਕੀ ਉਹਦਾ ਪਰਿਵਾਰ ਪੁੱਤਰ ਹੈ, ਤਾਂ ਉਹ ਬਾਪ ਨੂੰ ਇਹ ਚਾਹੀਦਾ ਹੈਗਾ ਕਿ ਪਹਿਲਾਂ ਪੁੱਤਰਾਂ, ਧੀਆਂ ਪੁੱਤਾਂ ਨੂੰ, ਪੋਤੇ ਪੋਤੀਆਂ ਨੂੰ, ਦੋਤੇ ਦੋਤੀਆਂ ਦਾ ਉਹਨਾਂ ਦਾ ਬਣਦਾ ਹੱਕ ਉਹਨਾਂ ਨੂੰ ਦਵੇ, ਫਿਰ ਆਪ ਲਵੇ, ਆਪਣੀਆਂ ਜੇਬਾਂ ਨਾ ਭਰੇ।
ਜੀ ਹੂੰ ਆਪਣੀਆਂ ਜੇਬਾਂ ਹੀ ਨਾ ਭਰੀ ਜਾਵੇ। ਹੂੰ
ਜੇਬ ਤਾਂ ਖੈਰ ਉਹ ਆਪਣਾ ਤਨਖਾਹ ਦੇ ਰੂਪ ਦੇ ਵਿੱਚ ਤਾਂ ਜੋ ਉਹਨਾਂ ਦਾ ਡਿਊ ਹੈ ਉਹੀ ਲੈਂਦੇ ਆ, ਲੇਕਿਨ ਇਹਦੇ ਨਾਲ ਨਾਲ ਜਿਹੜੇ ਆਪਣਾ ਬਾਕੀ ਦਾ ਸਾਡਾ ਪਰਿਵਾਰ ਹੈ, ਜਿਨ੍ਹਾਂ ਤੋਂ ਅਸੀਂ ਕੰਮ ਲੈਂਦੇ, ਜਿਨ੍ਹਾਂ ਤੋਂ ਬਗੈਰ ਚੱਲ ਨਹੀਂ ਸਕਦੇ, ਜੇ ਡਰਾਈਵਰ ਗੱਡੀ ਨਾ ਚਲਾਵੇ ਤਾਂ ਅਸੀਂ ਦਫ਼ਤਰ ਵੀ ਨਹੀਂ ਪਹੁੰਚ ਸਕਦੇ।
ਹੂੰ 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 ਦੇਖੋ, ਇਹ ਫਾਈਨਾਂਸ ਸੈਕਟਰੀ ਨੇ ਡਿਸਾਈਡ ਕੀਤਾ ਨਾ ਵੀ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਇੱਕ ਚਾਰ ਦੋ ਹਜ਼ਾਰ ਛੱਬੀ ਤੋਂ ਛੱਤੀ ਕਿਸ਼ਤਾਂ 'ਚ ਏਰੀਅਰ ਦੇਣਾ, ਪੈਨਸ਼ਨਰ ਨੂੰ ਆ ਹੁਣ ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਬਿਆਲੀ ਕਿਸ਼ਤਾਂ 'ਚ ਦੇਣਾ।
ਹਾਂ। ਹੂੰ ਇਹ ਜਿਹੜਾ ਨਹੀਂ ਜਿਹੜਾ ਨਹੀਂ ਨਹੀਂ ਇਹ ਤਰਲੋਚਨ ਸਿੰਘ ਜੀ, ਇਹਦਾ ਫੈਸਲਾ ਲੰਪ ਸਮ ਜੇ ਦੇਣਾ ਹੈਗਾ ਆ ਤਾਂ ਪੰਜਾਬ ਸਰਕਾਰ ਇੱਕ ਦਿਨ ਦੇ ਵਿੱਚ ਡਿਸੀਜਨ ਲੈ ਸਕਦੀ ਹੈ ਕਿ ਨਹੀਂ, ਸਾਡੇ ਤੇ ਮਾੜਾ ਪ੍ਰਭਾਵ ਜਾ ਰਿਹਾ, ਇਹਨੂੰ ਅੱਜ ਹੀ ਪੇਮੈਂਟ ਕਰੋ, ਜਿੰਨੇ ਏਰੀਅਰ ਹੈ, ਡਿਊ ਹੈ, ਕਲੀਅਰ ਕਰੋ।
ਜੀ।
ਇਹ ਆਪਣਾ ਜੇ ਛੱਬੀ ਤੋਂ ਦੇਣਾ, ਸਤਾਈ ਤੋਂ ਦੇਣਾ, ਅਠਾਈ ਤੋਂ ਦੇਣਾ, ਚਾਰ ਸਾਲਾਂ 'ਚ ਕਿਸ਼ਤਾਂ ਦੇਣੀਆਂ, ਇਹਦਾ ਫੈਸਲਾ ਤਾਂ ਮੁੱਖ ਮੰਤਰੀ ਕਰਦਾ ਜਾਂ ਫਾਈਨਾਂਸ ਮਿਨਿਸਟਰ ਕਰਦਾ, ਕਿਉਂਕਿ ਆਪਣਾ ਅਫਸਰ ਨੇ ਤਾਂ ਲਿਆ ਕੇ ਆਪਣਾ ਫਾਈਨੈਂਸ਼ੀਅਲ ਪੋਜੀਸ਼ਨ ਮਿਨਿਸਟਰ ਕੋਲ ਵਿੱਤ ਮੰਤਰੀ ਤੇ ਸੀਐਮ ਕੋਲ ਰੱਖ ਦੇਣੀ ਹੈ।
ਹੂੰ
ਹੁਣ ਉਹਨਾਂ ਦੀਆਂ ਪ੍ਰਾਇਓਰਟੀਜ਼ ਕੀ ਆ?
ਪਰ ਜਦੋਂ ਰੱਖਣੀ ਹੈ ਤੇ ਉਦੋਂ ਤਾਂ ਕਹਿ ਨਾ, ਆਹ ਦੇਖੋ ਜੀ, ਜੇ ਦੇਤਾ ਤੇ ਫਿਰ ਤੇ ਪੰਜਾਬ ਦਾ ਵਿਕਾਸ ਰੁਕ ਜੂਗਾ। ਨਾਲ ਡਰਾਵਾ ਵੀ ਦੇ ਦਿੰਦੇ ਨਾ ਆਈਏਐਸ ਅਫਸਰਾਂ ਦੀ, ਉਹ ਕਹਿੰਦੇ ਸ਼ਾਹੀ 'ਚ ਬੜੀ ਤਾਕਤ ਹੁੰਦੀ ਹੈ।
ਨਹੀਂ ਨਹੀਂ, ਮੈਂ ਦੱਸਦਾ ਤਰਲੋਚਨ ਸਿੰਘ ਜੀ, ਤੁਸੀਂ ਆਪਣਾ ਸ਼ਾਇਦ, ਕਿਉਂਕਿ ਮੈਂ ਤਾਂ ਇਨਸਾਈਡ ਵਰਕਿੰਗ ਦੇਖੀ ਹੈ।
ਜੀ।
ਹੁਣ ਬਾਈ ਇਲੈਕਸ਼ਨ ਆ ਰਿਹਾ ਆਪਣਾ ਲੁਧਿਆਣੇ ਦਾ, ਤੁਸੀਂ ਬਲੀਵ ਕਰੋ, ਉੱਥੇ ਆਪਣਾ ਚਾਹੇ ਇੱਕ ਕਰੋੜ ਦੀ ਲੋੜ ਹੋਵੇ, ਚਾਹੇ ਸੌ ਕਰੋੜ ਦੀ ਲੋੜ ਹੋਵੇ, ਉਹ ਪੈਸਾ ਉੱਥੇ ਜਾਏਗਾ, ਕਿਉਂਕਿ ਜਿੱਤਣਾ ਇਲੈਕਸ਼ਨ।
ਜੀ।
ਲੇਕਿਨ ਜੇ ਸਾਡੇ ਪੰਜਾਹ ਕਰੋੜ ਦੀ ਵੀ ਜ਼ਰੂਰਤ ਹੈਗੀ ਆ ਆਪਣਾ ਮੁਲਾਜ਼ਮਾਂ ਦੇ ਏਰੀਅਰਸ ਨੂੰ ਕਲੀਅਰ ਕਰਕੇ, ਇਹਨਾਂ ਦਾ ਸਾਰਾ ਸੌ ਪਰਸੈਂਟ ਕਲੀਅਰ ਕਰ ਦੇ, ਤਾਂ ਉਹ ਪੈਸਾ ਨਹੀਂ ਜਾਏਗਾ, ਕਿਉਂਕਿ ਆਪਣਾ ਪੋਲੀਟੀਕਲ ਡਿਸੀਜਨ ਹੈ।
ਹੂੰ।
ਇਹ ਡਿਸੀਜਨ ਇਸ ਤਰ੍ਹਾਂ ਦੇ ਮੈਂ ਹੁੰਦੇ ਦੇਖੇ ਆ।